ਤਾਂ ਸਿਰਫ ਉਹ 'ਚ ਇੱਕੋ ਹੀ ਬੇਨਤੀ ਕਰਦੇ ਹਾਂ ਵੀ ਜਦੋਂ ਕੋਈ ਇੱਦਾਂ ਦੀ ਮਿਸ ਹੈਪਨਿੰਗ ਹੁੰਦੀ ਹੈ, ਟੈਕਸ ਤਾਂ ਸਾਡੇ ਕੱਟੇ ਜਾਂਦੇ ਹੈ, ਤਾਂ ਕਦੇ ਉਹਨਾਂ ਨੂੰ ਆਪਾਂ ਪੈਸੇ ਵੀ ਦਿੱਤੇ ਆ ਉਹਨਾਂ ਨੂੰ ਉਲਟਾ ਪੈਸੇ ਵੀ ਥੋੜ੍ਹਾ ਮੋਟਾ, ਜਦੋਂ ਕੋਈ ਡੈਥ ਹੁੰਦੀ ਹੈ ਤਾਂ ਸਾਰੇ ਜਣੇ ਉਹ ਉਹ ਸੰਸਥਾਵਾਂ ਜਿਨ੍ਹਾਂ ਦੇ ਪੈਸੇ ਕੱਟੇ ਜਾਂਦੇ ਆ, ਉਹ ਅੱਗੇ ਆਉਣ ਵੀ ਭਾਈ ਇਹਦੀ ਡੈਥ ਹੋਈ ਹੈ, ਇਹਦੇ ਸਾਡੇ ਕੋਲੋਂ ਪੰਜ ਕਰੋੜ ਰੁਪਈਆ, ਚਾਰ ਕਰੋੜ ਰੁਪਈਆ।
ਹੂੰ
ਕਦੇ ਉਹ ਵੀ ਉਹ ਕਰਨਾ ਜ਼ਰੂਰ ਚਾਹੀਦਾ ਗੌਰਮੈਂਟ ਨੂੰ, ਜੇ ਸਾਡੇ ਟੈਕਸ ਕੱਟੇ ਜਾਂਦੇ ਤਾਂ ਉਹਦੇ ਉਲਟਾ ਪੈਸੇ ਵੀ ਦੇਣ, ਜੇ ਇੱਦਾਂ ਜਾਂ ਤਾਂ ਜਾਂ ਫਿਰ ਸਾਂਭਣ ਉਹਨਾਂ ਨੂੰ, ਹੈ ਨਾ। ਤਾਂ ਕਿੰਨੇ ਘਰ, ਜਿਵੇਂ ਦੇਵ ਨੇ ਕਿਹਾ, ਕਿੰਨੇ ਘਰ, ਕਿੰਨੇ ਕਿੰਨੇ ਚੁੱਲ੍ਹੇ ਜਿਹੜੇ ਉਹ ਸੁੰਨੇ ਹੋ ਗਏ, ਹੈ ਨਾ ਜੀ। ਉੱਥੇ ਰੋਟੀ ਬਣਨ ਨੂੰ ਹਟ ਗਈ, ਕਈ ਘਰਾਂ ਦੀ ਲਾਈਟ ਬੁਝ ਗਈ। ਸੋ ਆਪਾਂ ਨੂੰ ਚਾਹੀਦਾ ਸਾਰੇ ਜਾਣੇ ਵਾਸਤੇ ਆਪਾਂ ਕੁਛ ਨਾ ਕੁਛ ਗੌਰਮੈਂਟ ਜਾਂ ਸਾਰੇ ਕੁਛ ਇਹ ਕਰਨ, ਇਹਦੇ ਵਾਸਤੇ ਆਪਾਂ ਅਵੇਅਰ ਹੋਈਏ, ਹੈ ਨਾ।
ਤੁਸੀਂ ਗਏ ਸੀ? ਦੇਖੋ ਜੀ, ਇਹ ਤਾਂ ਕਾਲੇ ਮਾਲੇ ਨੇ, ਸਾਨੂੰ ਇੰਨਾ ਡਿਟੇਲ 'ਚ ਨਹੀਂ ਪਤਾ, ਪਰ ਮੈਂ ਇੱਕ ਚੀਜ਼ ਜ਼ਰੂਰ ਕਹਿਣਾ ਚਾਹੂੰਗਾ ਕਿ ਜਿਹੜੀ ਗਾਂ ਅੱਜ ਸੜਕਾਂ ਤੇ ਹੈ, ਉਹ ਸਾਡੀ ਇੰਡੀਅਨ ਬਰੀਡ ਨਹੀਂ ਹੈਗੀ। ਜਿਹੜੀਆਂ ਸਾਡੀ ਦੇਸੀ ਗਾਵਾਂ ਨੇ, ਦੇਸੀ ਨਸਲਾਂ ਨੇ, ਉਹ ਬੜੀਆਂ ਕੂਲ ਠੰਡੀਆਂ ਨਸਲਾਂ ਨੇ, ਉਹ ਅਗਰੈਸਿਵ ਨਹੀਂ ਹੁੰਦੀਆਂ। ਸੋ ਜਿੰਨੀ ਇਹ ਬਰੀਡ ਹੈਗੀ, ਇਹ ਸਾਰੀ ਬਾਹਰੋਂ ਆਈ ਹੈ ਜੀ। ਇਹ ਉਹ ਉਹ ਕਹਿੰਦੇ ਨੇ ਕਿ ਜਿਵੇਂ ਵੀ ਹੈ, ਹਨਾ, ਸੋ ਇਹਦਾ ਸਮਾਧਾਨ ਹੋਣਾ ਚਾਹੀਦਾ।
ਚਲੋ ਜਿਹੜਾ ਵੀ ਸਿਸਟਮ ਹੈਗਾ।